ਸਤਿ ਸ਼੍ਰੀ ਅਕਾਲ ਜੀ, KLER CLOTH HOUSE channel ਤੇ ਤੁਹਾਡਾ ਬਹੁਤ ਸਾਰਾ ਸਵਾਗਤ ਹੈ ਜੀ। ਤੇ ਵੀਡੀਓਜ਼ ਨੂੰ ਪਿਆਰ ਦੇ ਰਹੇ ਹੋ, ਉਹਦੇ ਲਈ ਸ਼ਬਦਾਂ ਦੀ ਘਾਟ ਹੈ। ਦਿਲੋਂ ਧੰਨਵਾਦ ਤੁਹਾਡਾ। ਤੇ ਬਾਕੀ ਆਪਣੇ ਬਜ਼ੁਰਗਾਂ ਦਾ ਖਿਆਲ ਰੱਖੋ। ਤੇ ਠੰਡ ਬਹੁਤ ਹੋ ਗਈ ਤੇ ਅੱਜ ਤੁਹਾਨੂੰ ਥੋੜੇ ਜਿਹੇ ਮੋਟੇ ਸੂਟ ਦਵਾਂਗੇ, ਹਨਾ, ਤੇ ਨਾਲ ਤੁਹਾਨੂੰ ਦਵਾਂਗੇ ਗਰਮੀਆਂ ਵਾਲੀ ਕੈਟੇਗਰੀ, ਹਨਾ। ਇੱਕ ਤੁਹਾਨੂੰ ਦਵਾਂਗੇ ਇਹ ਵਾਲੇ ਸੂਟ, ਠੀਕ, ਤੇ ਇੱਕ ਤੁਹਾਨੂੰ ਦਵਾਂਗੇ ਵੈਲਵਟ ਦੇ ਥੋੜੇ ਜਿਹੇ ਪੀਸ, ਪਲਾਸ਼ੀ ਵੈਲਵਟ ਦੇ ਦੋ ਪੀਸ ਹੀ ਹੈ ਸਾਡੇ ਕੋਲ।
ਵੈਲਵਟ ਦੋ ਪੀਸ। ਹਾਂਜੀ।
ਤੇ ਨਾਲ ਤੁਹਾਨੂੰ ਇਹ ਸੂਟ ਦਵਾਂਗੇ ਮਸਲੀਨ ਕਾਟਨ, ਠੀਕ ਹੈ, ਕਿਉਂਕਿ ਗਰਮੀਆਂ ਦੇ ਸੂਟਾਂ ਦੀ ਤਾਂ ਇੰਨੀ ਡਿਮਾਂਡ ਆ ਰਹੀ ਹੈ ਹੁਣੀ।
ਮਸਲੀਨ ਕਾਟਨ।
ਤੇ ਲਓ ਜੀ, ਕਰਦੇ ਹਾਂ ਸ਼ੁਰੂ ਮੋਟੇ ਸੂਟ ਤੋਂ, ਠੀਕ ਹੈ। ਲਓ ਜੀ, ਇੱਕ ਪੀਸ ਰਹਿ ਗਿਆ ਆਪਣੇ ਕੋਲ ਇਹ, ਤੇ ਕ੍ਰਾਸ ਸਟਿਚ ਦਾ ਬਹੁਤ ਸੋਹਣਾ ਕੰਮ ਹੋਇਆ ਹੋਇਆ ਇੱਥੇ, ਠੀਕ ਹੈ ਜੀ। ਤੇ ਇਹ ਆਪਾਂ ਤੁਹਾਨੂੰ ਦਿੱਤਾ ਹੈ ਸਾਢੇ ਨੌ ਸੌ ਚ, ਤੇ ਪਹਿਲਾਂ ਟ੍ਰਿਪਲ ਨਾਈਨ ਚ ਦਿੱਤਾ ਸੀ ਤੇ ਹੁਣ ਸਾਢੇ ਨੌ ਸੌ ਚ ਦਿੱਤਾ ਸੀ, ਤੇ ਸਾਢੇ ਨੌ ਸੌ ਚ ਹੀ ਦੇਣੀ ਅੱਜ ਵੀ ਆਪਾਂ, ਹਨਾ।
ਪਹਿਲਾਂ ਹਾਂ, ਟ੍ਰਿਪਲ ਨਾਈਨ ਚ ਪਹਿਲਾਂ ਦਿੱਤਾ ਸੀ। ਹਾਂਜੀ ਹਾਂਜੀ।
ਹਾਂ, ਸਾਡੇ ਕੋਲ ਪੀਸ, ਹਾਂ, ਦੋ ਲੈ ਲਓਗੇ ਤਾਂ ਫਿਰ ਅਸੀਂ ਹੈ, ਹਾਂ, ਸੇਮ ਦੇ ਇਸ ਕੈਟਾਗਰੀ ਦੇ, ਇਹ ਵਾਲੀ ਕੈਟਾਗਰੀ ਦੇ ਹੈ ਨਾ, ਤਾਂ ਫਿਰ ਨੌ ਸੌ ਦੀ, ਠੀਕ ਹੈ, ਜੇ ਤੁਸੀਂ ਇਸੇ ਕੈਟਾਗਰੀ ਦੇ ਦੋ ਸੂਟ ਲਓਗੇ।
ਜੇ ਦੋ ਲੈ ਲਓਗੇ ਸੇਮ ਦੇ, ਜੇ ਸੇਮ ਵੀ ਦੋ, ਹਾਂਜੀ ਹਾਂ, ਤਾਂ ਨੌ ਸੌ ਦਾ ਦੇ ਦਾਂਗੇ। ਹਾਂਜੀ ਹਾਂਜੀ।
ਲਓ ਜੀ, ਤੇ ਕੱਪੜਾ ਏ ਕਲਾਸ ਹੋਊਗਾ, ਕੋਈ ਲੋਈ ਨਹੀਂ, ਕੁਛ ਨਹੀਂ, ਬਿਨਾਂ ਲਾਈਨਿੰਗ ਤੋਂ ਬਣੂਗਾ। ਤੇ ਵਰਕ ਦੇਖੋ ਕਿੰਨਾ ਪਿਆਰਾ ਹੋਇਆ ਹੋਇਆ ਕ੍ਰਾਸ ਸਟਿਚ ਦਾ, ਪਰ ਇਹ ਵਾਲਾ ਸੂਟ ਇੱਕੋ ਹੀ ਹੈ। ਬਸ ਹੁਣ ਤਾਂ ਸਾਨੂੰ ਕਾਹਲੀ ਹੋਈ ਪਈ ਹੈ ਵੀ ਛੇਤੀ ਛੇਤੀ ਖਾਲੀ ਕਰਨੀ ਆ ਥਾਂ, ਬਸ ਦੋ ਤਿੰਨ ਦਿਨ ਰਹਿ ਗਏ ਸਾਡੇ ਕੋਲ, ਠੀਕ ਹੈ।
ਬਸ ਦੋ ਤਿੰਨ ਦਿਨ ਰਹਿ ਗਏ।
ਤੇ ਲਓ ਜੀ, ਅਗਲਾ ਗ੍ਰੇ ਕਲਰ ਦਾ ਪਸ਼ਮੀਨਾ, ਜਿਹੜਾ ਥੋੜਾ ਜਿਹਾ ਨਿੱਘਾ ਹੁੰਦਾ ਹੈ, ਠੰਡੇ ਵਾਲਾ ਨਹੀਂ, ਕਾਟਸ ਵੂਲ ਟਾਈਪ ਨਹੀਂ, ਪਸ਼ਮੀਨਾ ਪ੍ਰੋਪਰ।
ਹਾਂਜੀ। ਹੂੰ।
ਤੇ ਆ ਲਓ ਜੀ, ਆਹ ਤੁਹਾਨੂੰ ਤੇ ਵਰਕ ਮਿਲੂ, ਬਾਹਾਂ ਤੇ ਵਰਕ ਹੈ ਨਹੀਂਗਾ, ਠੀਕ ਹੈ ਜੀ।
ਹਾਂਜੀ
ਇੱਕ ਸੂਟ ਲਓਗੇ ਸਾਢੇ ਨੌ ਸੌ ਦਾ, ਦੋ ਲਓਗੇ ਨੌ ਨੌ ਸੌ ਦੇ। ਲਓ ਜੀ, ਨੈਕਸਟ ਆ ਗਿਆ ਇਹ ਵਾਲਾ, ਬਸ ਗਿਣਤੀ ਦੇ ਹੀ ਪੀਸ ਨੇ ਸਾਡੇ ਕੋਲੇ। ਆ ਲਓ, ਇਹ ਆ ਗਿਆ ਜੀ ਪਿਸਤਾ, ਡਸਟੀ ਪਿਸਤਾ ਜਿਹਾ, ਹਾਂ, ਤੇ ਬਹੁਤ ਸੋਹਣਾ ਇਹਨਾਂ ਦੇ।
ਹਾਂਜੀ ਹਾਂਜੀ।
ਤੇ ਘੇਰੇ ਇਹਨਾਂ ਦੇ ਪੱਚੀ ਛੱਬੀ ਹੁੰਦੇ ਆ।
ਛੱਬੀ ਛੱਬੀ ਹੁੰਦਾ।
ਆ ਦਹੀਂ ਪੁੱਤ, ਇੱਕ ਮਿੰਟ ਫਿਰ ਵੀ ਇੱਕ ਵਾਰੀ ਕਨਫਰਮ ਕਰ ਲਾਂ।
ਮੈਨੂੰ ਲੱਗਦਾ ਛੱਬੀ ਜਾਂ
ਇੱਥੇ ਵੀ ਤੁਸੀਂ ਆਉਣਾ ਹੈ ਤਾਂ ਇੱਕ ਅੱਧੇ ਦਿਨ 'ਚ ਹੀ ਸਾਡੇ ਕੋਲ ਤੁਸੀਂ ਆ ਜਾਓ ਫਟਾਫਟ, ਕਿਉਂਕਿ ਭੈਣਾਂ ਬਹੁਤ ਤੇਜ਼ੀ ਨਾਲ, ਹਾਂ, ਪੱਚੀ ਪਲੱਸ ਵਰਕ ਹੋਇਆ ਹੋਇਆ, ਛੱਬੀ ਤੱਕ ਤੁਹਾਡਾ ਘੇਰਾ ਰੈਡੀ ਹੋ ਜਾਊਗਾ ਇਹਦਾ, ਠੀਕ ਹੈ ਜੀ।
ਛੱਬੀ ਹੋ, ਹਾਂ, ਪੱਚੀ ਛੱਬੀ।
ਪਹੁੰਚ ਰਹੀਆਂ ਨੇ ਭੈਣਾਂ ਸਾਡੇ ਕੋਲੇ, ਪੂਰਾ ਪੂਰਾ ਫਾਇਦਾ ਲੈ ਰਹੀਆਂ, ਠੀਕ ਹੈ। ਲਓ ਜੀ, ਅਗਲਾ ਇਹਦੇ ਵਿੱਚ ਹੀ ਹੈ ਗ੍ਰੇ ਕਲਰ, ਹਾਂ, ਗ੍ਰੇ ਕਲਰ ਆ ਗਿਆ ਜੀ, ਬਹੁਤ ਸੋਹਣਾ ਵਰਕ।
ਹਾਂਜੀ।
ਵਰਕ ਦੀ ਸਫਾਈ, ਜਿੰਨਾ ਸਾਡੇ ਕੋਲੇ ਕਸਟਮਰ ਸਾਡੇ ਕੋਲੇ ਆਫਲਾਈਨ ਆਉਂਦਾ ਹੈ, ਆ ਕੇ ਹਮੇਸ਼ਾ ਕਹਿੰਦਾ ਕਿ ਵਰਕ ਦੀ ਸਫਾਈ ਤੁਹਾਡੀ ਬਹੁਤ ਹੈ, ਤੇ ਇਹੀ ਕਾਰਨ ਹੁੰਦਾ ਹੈ ਕਿ ਸੂਟ ਜਿਹੜੇ ਆ ਉਹ ਪਸੰਦ ਕੀਤੇ ਜਾਂਦੇ ਨੇ, ਕਿਉਂਕਿ ਡਿਜ਼ਾਈਨ ਹਰ ਜਗ੍ਹਾ ਮਿਲ ਜਾਂਦੇ ਹੁੰਦੇ ਨੇ, ਕੁਛ ਨਾ ਕੁਛ ਖਾਸੀਅਤ ਇਹੀ ਹੁੰਦੀ ਹੈ ਕਿ ਸਫਾਈ ਪ੍ਰੋਪਰ ਹੈ ਕੰਮ ਦੀ, ਕੋਈ ਢਿੱਲ ਨਹੀਂ, ਨਾ ਕਿਤੋਂ ਕੱਸਿਆ ਸੂਟ, ਨਾ ਕਿਤੋਂ ਢਿੱਲਾ ਹੈ, ਬਹੁਤ ਸੋਹਣਾ ਸੂਟ ਹੈ। ਲਓ ਜੀ, ਆ ਲਓ, ਅਗਲਾ ਦੇਖੋ, ਠੀਕ ਹੈ। ਇਹ ਆ ਗਿਆ ਜੀ ਤੁਹਾਡਾ ਬਹੁਤ ਹੀ ਸੋਹਣਾ ਇੰਗਲਿਸ਼ ਪਿਸਤਾ ਜਿਹਾ ਕਲਰ, ਤੇ ਉਹਦੇ ਉੱਤੇ ਬਹੁਤ ਪਿਆਰਾ ਜਿਹਾ ਇੱਥੇ ਤਿਉਹਾਰ ਖੜੇ ਨੇ, ਚੁੰਨੀ ਲਾਇਓ ਨਾਲ, ਹਜ਼ਾਰ ਦੇ ਵਿੱਚ ਤੁਹਾਡਾ ਗਿਆਰਾਂ ਬਾਰਾਂ ਸੌ ਤੱਕ ਤੁਹਾਡਾ ਪੂਰਾ ਸੂਟ ਰੈਡੀ ਹੋ ਜਾਊਗਾ। ਆ ਲਓ, ਵਿਦਆਊਟ ਲਾਈਨਿੰਗ ਬਣਾਓ, ਗਿਫਟ ਕਰੋ ਆਪਣਿਆਂ ਨੂੰ। ਲਓ ਜੀ, ਦੇਖੋ, ਠੀਕ ਹੈ।
ਵਾਈਟ ਬਹੁਤ ਸੋਹਣਾ ਕਲਰ ਤੇ ਬਹੁਤ ਸੋਹਣਾ ਉਹਦੇ ਉੱਤੇ ਵਰਕ। ਇੰਨਾ ਇੰਨਾ ਐਨਰਜੀ ਛੱਡ ਰਿਹਾ ਵੀ ਸਾਡੇ ਉਹ 'ਚ ਵਾਈਬ੍ਰੇਸ਼ਨ ਆਉਣ ਲੱਗ ਪੈਂਦੀ ਹੈ, ਵਾਈਟ ਤੇ ਆਉਂਦੀ ਹੈ।
ਹਾਂ, ਕੈਮਰੇ 'ਚ।
ਲਓ ਜੀ, ਨੈਕਸਟ।
ਪਿੰਕ।
ਹਾਂ, ਜਿਹੜਾ ਸੋਹਣਾ ਜਿਹਾ ਪਿੰਕ ਜਿਹਾ ਨਹੀਂ ਹੁੰਦਾ, ਇੱਕ ਬੜਾ ਬੀਬਾ ਜਿਹਾ ਪਿੰਕ ਕਲਰ ਹੁੰਦਾ, ਉਹ ਵਾਲਾ ਕਲਰ ਹੈ ਇਹ, ਠੀਕ ਹੈ। ਨੈਕਸਟ ਆ ਗਿਆ ਇਹ ਵਾਲਾ। ਤੁਸੀਂ ਪਹਿਲੀ ਵਾਰ ਸਾਡਾ ਚੈਨਲ ਦੇਖ ਰਹੇ ਹੋ ਤਾਂ ਅੱਖਾਂ ਬੰਦ ਕਰਕੇ ਸਾਡੇ ਤੇ ਯਕੀਨ ਕਰ ਲਿਓ, ਜੋ ਚੀਜ਼ ਤੁਹਾਨੂੰ ਐਕਸਪਲੇਨ ਕਰਾਂਗੇ, ਜੋ ਦੱਸਾਂਗੇ, ਉਹੀ ਤੁਹਾਡੇ ਕੋਲੇ ਪਹੁੰਚੂਗੀ, ਠੀਕ ਹੈ। ਤੇ ਬਹੁਤ ਪਿਆਰਾ ਤੁਹਾਡੇ ਕੋਲ ਫੈਬਰਿਕ ਆਊਗਾ ਤੇ ਆਹ ਖੂਬਸੂਰਤ ਵਰਕ ਆਊਗਾ, ਠੀਕ ਹੈ ਜੀ। ਲਓ, ਨੈਕਸਟ ਆ ਗਿਆ ਇਹਦੇ ਉੱਤੇ ਸੇਮ ਦੇ ਉੱਤੇ ਪਿੰਕ ਕਲਰ, ਜਿਹੜਾ ਤੁਹਾਨੂੰ ਹੁਣੇ ਖੋਲ ਕੇ ਦਿਖਾਇਆ ਹੈ, ਠੀਕ ਹੈ। ਹਲੋ, ਨੈਕਸਟ ਆ ਗਿਆ ਇਹ ਵਾਲਾ।
ਇੰਗਲਿਸ਼ ਜਿਹਾ ਕਲਰ ਜਿਹਨੂੰ ਅਸੀਂ ਕਹਿ ਦਿੰਦੇ ਹਾਂ, ਬਹੁਤ ਸੋਹਣਾ।
ਹਾਂ ਹਾਂ ਇੰਗਲਿਸ਼ ਸੋਹਣਾ ਸੋਹਣਾ ਜਿਹਾ ਕਲਰ ਹੈ ਇਹ, ਬਹੁਤ ਪਿਆਰਾ, ਤੇ ਉਹਦੇ ਉੱਤੇ ਉਹਨੇ ਹੀ ਬੀਬਾ ਜਿਹਾ ਕੰਮ ਹੋਇਆ ਹੋਇਆ ਤੇ, ਠੀਕ ਹੈ। ਲਓ ਜੀ, ਹੁਣ ਤੁਹਾਨੂੰ ਦਿਖਾ ਦਈਏ ਵੈਲਵਟ।
ਹਾਂਜੀ।
ਵੈਲਵਟ ਦੇ ਸਾਡੇ ਕੋਲ ਪੰਜ ਛੇ ਪੀਸ ਹੈ ਤੇ ਦਿੱਤੀ ਹੈ ਤੁਹਾਨੂੰ ਆਪਾਂ ਇਹ ਪਹਿਲਾਂ ਵੀ ਤਿੰਨ ਚਾਰ ਵੀਡੀਓ ਦੇ ਚੁੱਕੇ, ਬਹੁਤ ਪਸੰਦ ਕੀਤੀ ਹੈ ਤੁਸੀਂ ਇਹ।
ਹੂੰ।
ਤੇ ਆਹ ਲਓ, ਗੰਢਵਾਂ ਫੈਬਰਿਕ ਆਊਗਾ ਤੁਹਾਡੇ ਕੋਲ ਪੂਰਾ, ਹੈਨਾ। ਕੀ ਹੁੰਦੀ ਆ ਨੌ ਸੌ ਨੜਿਨਵੇਂ ਕੀ ਹੁੰਦੀ ਹੈ?
ਹਾਂਜੀ, ਟ੍ਰਿਪਲ, ਹਾਂ, ਨਾਈਨ ਨਾਈਨ ਥਾਊਜ਼ੈਂਡ।
ਟ੍ਰਿਪਲ ਟ੍ਰਿਪਲ ਹੁੰਦੀ ਹੈ ਨੌਂ ਹਜ਼ਾਰ। ਲਓ ਜੀ, ਨੌ ਹਜ਼ਾਰ ਵਾਲੇ ਜਿਹੜੀ ਮਾਈਕਰੋ ਵੈਲਵਟ ਹੁੰਦੀ ਹੈ ਤੇ ਪੂਰੀ ਸੋਲਿਡ, ਠੀਕ ਹੈ।
ਹਾਂਜੀ, ਟ੍ਰਿਪਲ ਨਾਈਨ ਨਹੀਂ, ਮਾਈਕਰੋ ਵੈਲਵਟ ਨਾਈਨ ਥਾਊਜ਼ੈਂਡ।
ਹੇਠੋਂ ਵੀ ਸੇਮ ਕਲਰ ਦੀ ਹੈ।
ਹਾਂਜੀ।
ਤੇ ਆ ਲਓ, ਆਹ ਤੁਹਾਨੂੰ ਵਰਕ ਮਿਲੂਗਾ, ਪਾਰਟੀ ਵੀਅਰ ਸੂਟ ਹੈ ਪ੍ਰੋਪਰ। ਲਓ, ਠੀਕ ਹੈ, ਦੇਖੋ ਕੰਮ, hand work and machine work ਦੋਨੋਂ ਹੋਏ ਵੀ ਹੈ। ਆਹ ਤੁਹਾਨੂੰ ਬਾਂਹ ਤੇ ਕਰ ਲਿਓ ਚਾਹੇ ਤੁਸੀਂ, ਚਾਹੇ ਤੁਸੀਂ ਬਾਟਮ ਤੇ ਕਰ ਲਿਓ, ਤੁਹਾਡੀ ਮਰਜ਼ੀ ਹੈ, ਠੀਕ ਹੈ ਜੀ।
ਬਾਟਮ ਤੇ ਕਰ ਲਿਓ।
ਤੇ ਪੰਜ ਮੀਟਰ ਕੱਪੜਾ ਹੋਊਗਾ ਤੇ ਨਾਲ ਇਹਦੇ ਇਹ ਹੋਊਗਾ ਦੁਪੱਟਾ
ਸੇਮ ਫੈਬਰਿਕ ਦਾ।
ਸੇਮ ਫੈਬਰਿਕ ਦਾ, ਵੈਲਵਟ ਦਾ, ਠੀਕ ਹੈ। ਫੋਰ ਸਾਈਡ ਤੁਹਾਨੂੰ ਗੋਟਾ ਲੇਸ ਵੀ ਮਿਲੂਗੀ ਲਾਈਟ weight ਵਾਲੀ, ਤੇ ਨਾਲ ਇਹ ਵਾਲੀ ਵੇਲ ਮਿਲ ਰਹੀ ਹੈ, ਨਾਲ ਤੁਹਾਨੂੰ ਮਿਲ ਰਹੀ ਹੈ ਡਾਟਸ ਬਣੇ ਹੋਈ ਹੈ ਵਿੱਚ। ਤੇ ਪ੍ਰਾਈਸ, ਹਾਂਜੀ, ਇਹ ਤੁਹਾਨੂੰ ਆਪਾਂ ਪੱਚੀ ਸੌ ਚ ਦਿੰਦੇ ਸੀ, ਅੱਜ ਚੌਵੀ ਸੌ ਚ ਦੇ ਦੇਣੀ ਹੈ, ਠੀਕ ਹੈ। ਸਾਡੇ ਕੋਲ ਪੀਸ ਪੰਜ ਹੀ ਹੈ ਇਹ ਤਾਂ ਬਸ ਹੁਣ, ਕਿਉਂਕਿ ਇਹਨਾਂ ਤੇ ਸਾਡੀ ਸ਼ਿਪਿੰਗ ਵੀ ਬਹੁਤ ਲੱਗਦੀ ਹੈ, ਇਹਦੇ ਚੋਂ ਹੀ ਅਸੀਂ ਸਾਡੀ ਸ਼ਿਪਿੰਗ ਹੈ ਕੀ ਹੁਣ ਤੁਸੀਂ ਅੰਦਾਜ਼ਾ ਲਾ ਹੀ ਸਕਦੇ ਹੋ। ਲਓ ਜੀ, ਅਗਲਾ ਕਲਰ ਬਲੈਕ ਹੈ। ਲਓ ਜੀ, ਇੱਕ ਇਹ ਆ ਗਿਆ, ਠੀਕ ਹੈ। ਤੇ ਇਹ ਆ ਗਿਆ ਜੀ ਤੁਹਾਡਾ ਬਾਜੂ ਔਰ ਬਾਟਮ, ਤੁਹਾਡੀ ਮਰਜ਼ੀ, ਜਿੱਥੇ ਮਰਜ਼ੀ ਸੈੱਟ ਕਰ ਲਿਓ। ਤੇ ਇਹ ਆ ਗਿਆ ਤੁਹਾਡਾ ਦੁਪੱਟਾ, ਇਸ ਤਰ੍ਹਾਂ ਫੁੱਲ ਬਣੇ ਹੋਏ ਨੇ, ਠੀਕ ਹੈ ਜੀ। ਲਓ ਲਓ ਜੀ,
ਰੈੱਡ।
ਹੂੰ ਰੈੱਡ। ਹਾਏ ਹਾਏ, ਜੇ ਤੁਸੀਂ ਟੀਟ ਬੋਟੀ ਦੇਖੀ ਹੈ, ਕਮੈਂਟ ਕਰਕੇ ਦੱਸਿਓ ਕਿਹਨੇ ਕਿਹਨੇ ਦੇਖੀ। ਜਿਹੜੀਆਂ ਮੇਰੀਆਂ ਬਠਿੰਡੇ ਵਾਲੀ ਸਾਈਡ ਵਾਲੀਆਂ ਭੈਣਾਂ, ਉਹਨਾਂ ਨੇ ਤਾਂ ਸਾਰੀਆਂ ਨੇ ਦੇਖੀ ਹੋਊਗੀ। ਸਾਡੇ ਉੱਧਰ ਹੁੰਦੀਆਂ ਸੀ ਟੀਟ ਬੋਟੀਆਂ ਕੱਕੇ ਰੇਤੇ 'ਚ। ਬਿਲਕੁਲ ਹੀ ਰੰਗ ਵੀ ਉਹੋ ਜਿਹਾ ਤੇ ਫੀਲ ਵੀ ਉਹੋ ਜਿਹੀ, ਮਾਈ ਗੋਡ। ਤੇ ਆਹ ਲਓ ਜੀ, ਤੁਸੀਂ ਦੇਖੋ ਕਲਰ। ਜੇ ਤੁਹਾਡਾ ਕੁੜੀਓ ਵਿਆਹ ਹੋ ਗਿਆ ਜਾਂ ਹੋਣਾ ਹੈ ਤਾਂ ਛੱਡਣ ਵਾਲੀ ਚੀਜ਼ ਹੀ ਨਹੀਂ ਗੀ। ਲਓ, ਠੀਕ ਹੈ ਜੀ। ਆਹ ਆ ਗਿਆ ਤੁਹਾਡਾ ਸ਼ਾਲ, ਖੁੱਲਾ ਹੋਊਗਾ ਇਹ ਵੀ, ਨਿੱਕਾ ਜਿਹਾ ਨਹੀਂ, ਪੂਰਾ ਵੱਡਾ। ਦੇਖੋ ਪੂਰਾ, ਚਾਹੇ ਤੁਸੀਂ ਇਹਦੀ ਵੀ ਸ਼ਰਟ ਬਣਾ ਲਿਓ, ਐਡਾ ਹੋਊਗਾ।
ਹੂੰ
ਆ ਲਓ, ਠੀਕ ਹੈ। ਇਹਨੂੰ ਤਾਂ ਤੁਸੀਂ ਇਕੱਲੇ ਨੂੰ ਵੀ ਯੂਜ਼ ਕਰ ਲੈਂਦੇ ਹੋ ਅਲੱਗ ਤੋਂ ਸ਼ਾਲ ਦੀ ਤਰ੍ਹਾਂ, ਕਿਸੇ ਹੋਰ ਸੂਟ, ਬਲੈਕ ਸੂਟ ਦੇ ਉੱਤੇ ਲਿਆ ਹੋਵੇ, ਬਹੁਤ ਸੋਹਣਾ ਲੱਗੂਗਾ ਇਹ, ਠੀਕ ਹੈ।
ਹੂੰ
ਤੇ ਲਓ ਜੀ,
ਬਲੈਕ।
ਬਲੈਕ, ਹਾਂ ਬਸ ਹੋਰ ਇਹਦੇ ਇਹਦੇ ਚ ਸਟਾਕ ਨਹੀਂ ਹੈਗਾ ਤੇ ਨਾ ਹੀ ਆਊਗਾ। ਜਿਹੜਾ ਤੁਹਾਨੂੰ ਦਿਖਾਤਾ ਬਸ ਇਹੀ ਹੈ।
ਹਾਂਜੀ।
ਲਓ, ਠੀਕ ਹੈ ਜੀ। ਦੇਖਦੇ ਸਾਰ ਫਾਈਨਲ ਮੈਸੇਜ ਪਾਉਣਾ ਹੈ, ਇੰਨੀ ਰਿਕੁਐਸਟ ਸਾਡੀ ਰੱਖ ਲਿਆ ਕਰੋ, ਠੀਕ ਹੈ ਜੀ। ਜੇ ਹੈ ਤਾਂ ਮੇਰਾ, ਬਹੁਤ ਸਾਰਿਆਂ ਦੇ ਤਾਂ ਸਾਡੇ ਕੋਲੇ ਹੁਣ ਇਦਾਂ ਹੀ ਆਉਂਦੇ ਭੈਣਾਂ ਦੇ ਮੈਸੇਜ, ਕਿਉਂਕਿ ਪੁੱਛ ਪੁੱਛਈਏ ਚ ਸੂਟ ਨਿਕਲ ਜਾਂਦਾ। ਲਓ, ਆ ਲਓ ਜੀ, ਸਾਰਿਆਂ ਦੇ ਵਿੱਚ hand work and machine work ਦੋਨੋਂ ਦੋਨੋਂ ਹੋਏ ਵੀ ਆ। ਲਓ ਜੀ, ਇਹਦਾ ਪੂਰਾ ਹੈਵੀ ਤੁਹਾਡਾ ਵੱਡੇ ਸਾਈਜ਼ ਦਾ ਨਾਲ ਸ਼ਾਲ, ਨੇਵੀ ਬਲੂ। ਲਓ ਦੇਖੋ, ਬਹੁਤ ਸੋਹਣਾ ਸੂਟ ਹੈ। ਫਿਰੋਜ਼ੀ ਦਾ ਵਰਕ, ਨਾਲ ਨਲਕੀ ਦਾ ਕੰਮ, ਪਰਲਸ ਦਾ ਕੰਮ, ਠੀਕ ਹੈ, ਆਰੀ ਵਰਕ, ਬਹੁਤ ਸੋਹਣਾ ਸੂਟ ਰੈਡੀ ਹੋਇਆ ਹੋਇਆ ਹੈ। ਤੇ ਇਹ ਆ ਗਿਆ ਤੁਹਾਡਾ ਬਾਜੂ ਜਾਂ ਪੌਂਚਾ, ਜਿਵੇਂ ਮਰਜ਼ੀ ਕਰ ਲਿਓ। ਤੇ ਇਹ ਆ ਗਿਆ ਤੁਹਾਡਾ ਇਹਦੇ ਨਾਲ ਖੁੱਲੇ ਸਾਈਜ਼ ਦਾ ਸ਼ਾਲ, ਠੀਕ ਹੈ। ਲਓ, ਨੇਵੀ ਬਲੂ ਕਲਰ। ਇੱਕ ਸੂਟ ਵੈਲਵਟ ਦਾ ਸਾਡੇ ਕੋਲੇ ਰਾਮਟੈਕਸ ਦਾ ਵੀ ਹੈ। ਆ ਇਹ ਇੱਕੋ ਹੀ ਹੈ, ਅੰਬੀ ਪ੍ਰਿੰਟ ਹੈ ਨੀਚੇ, ਗ੍ਰੇ ਕਲਰ ਹੈ, ਡਾਰਕ ਗ੍ਰੇ ਹੁੰਦਾ ਜਿਹੜਾ, ਠੀਕ ਹੈ।
ਹਾਂਜੀ।
ਤੇ ਇਸ ਤਰ੍ਹਾਂ ਇਹਦੇ ਤੇ ਡੋਰੀ ਵਰਕ ਹੋਇਆ ਹੋਇਆ, ਨਾਲ ਦਬਕੇ ਦਾ ਕੰਮ ਹੋਇਆ ਹੋਇਆ, ਹੈਂਡ ਵਰਕ ਦਾ, ਸਿੱਪੀ ਵਰਕ ਹੋਇਆ, ਥ੍ਰੈਡ ਵਰਕ ਹੋਇਆ, ਦੋ ਪੈਨਲ ਗੋਟੇ ਨਾਲ ਬਣੇ ਹੋਏ ਨੇ ਤੇ ਨੀਚੇ ਘੇਰੇ ਤੇ ਜਾ ਕੇ ਫਿਰ ਤੋਂ ਇਹ ਵਾਲਾ ਕੰਮ ਹੋਇਆ ਹੋਇਆ, ਠੀਕ ਹੈ। ਨੋਟ ਵਰਕ ਵਗੈਰਾ ਬਹੁਤ ਸੋਹਣਾ ਸਫਾਈ ਨਾਲ, ਜਿਵੇਂ ਕਿ ਉਹਨਾਂ ਦਾ ਹੁੰਦਾ ਹੀ ਹੈ। ਤੇ ਇਹ ਆ ਗਈ ਤੁਹਾਡੀ ਹੈਵੀ ਬਾਜੂ, ਠੀਕ ਹੈ ਜੀ।
ਬਾਜੂ।
ਤੇ ਪ੍ਰਿੰਟ ਤੁਸੀਂ ਨੋਟ ਕਰ ਲਿਆ। ਤੇ ਇਹਦੇ ਨਾਲ ਤੁਹਾਨੂੰ ਪਸ਼ਮੀਨੇ ਦੀ ਮਿਲੂਗੀ ਡਾਰਕ ਗ੍ਰੇ ਬਾਟਮ, ਠੀਕ ਹੈ। ਤੇ ਇਹ ਮਿਲੂਗਾ ਤੁਹਾਨੂੰ ਇਹਦੇ ਨਾਲ ਦੁਪੱਟਾ। ਲਓ, ਚਿਨੌਨ ਦਾ, ਔਰਗੈਂਜ਼ਾ ਦਾ ਔਰਗੈਂਜ਼ਾ ਦਾ ਦੁਪੱਟਾ, ਵਿੱਚ ਨਿੱਕੇ ਨਿੱਕੇ ਡਾਟਸ ਗੋਲਡਨ ਜੀ, ਤੇ ਇਸ ਤਰ੍ਹਾਂ ਇਹਦੇ ਵਿੱਚ ਬਰੋਕੇਟ ਦਾ ਪੀਸ ਪਾ ਕੇ ਉਹਨੂੰ ਡਿਜ਼ਾਈਨਿੰਗ ਕੀਤੀ ਵੀ ਹੈ। ਗੋਟਾ ਸਾਰੇ ਪਾਸੇ ਲੱਗਿਆ ਹੋਇਆ ਹੈ। ਪ੍ਰਾਈਸ ਕੀ ਹੈ ਜੀ ਇਹਦਾ?
ਦੋ ਹਜ਼ਾਰ ਪਚਾਨਵੇਂ।
ਲਓ ਜੀ, ਦੋ ਹਜ਼ਾਰ ਪਚਾਨਵੇਂ।
ਪਚਾਨਵੇਂ।
ਲਾਚੀ ਪੀਸ ਬਚੇ ਆ ਦੋ। ਆ ਲਓ, ਦੇਖੋ ਜੀ, ਠੀਕ ਹੈ। ਆ ਇਹਦੇ ਨਾਲ ਰਸਟੀ ਜਿਹਾ ਕਲਰ ਹੈ ਇਹਦਾ।
ਹਾਂਜੀ।
ਹਾਂਜੀ, ਇਹਦਾ ਕੀ ਰੇਟ ਹੈ ਜੀ ਹੁਣ?
ਇੱਕੀ ਪਚਾਨਵੇਂ ਸੀ ਪਹਿਲਾਂ।
ਹਾਂ, ਪਹਿਲਾਂ ਅਸੀਂ ਤੁਹਾਨੂੰ ਦਿੰਦੇ ਸੀ ਇੱਕੀ ਪਚਾਨਵੇਂ ਚ, ਅੱਜ ਦੇ ਦਿਆਂਗੇ ਦੋ ਹਜ਼ਾਰ ਪੰਜਾਹ ਚ, ਠੀਕ ਹੈ ਜੀ।
ਇੱਕੀ ਪਚਾਨਵੇਂ। ਦੋ ਹਜ਼ਾਰ ਪੰਜਾਹ।
ਲਓ, ਪੀਸ ਸਾਡੇ ਕੋਲੇ ਦੋ ਹੀ ਬਚੇ ਹੋਏ ਨੇ ਬਸ, ਸਭ ਆਊਟ ਆਫ ਸਟਾਕ ਹੋ ਗਿਆ ਹੁਣ।
ਦੋ ਹੀ ਨੇ।
ਲਓ ਜੀ, ਕਰੋ ਨੋਟ, ਖਿੜਵਾ ਖਿੜਵਾ ਸੂਟ ਹੈ, ਠੀਕ ਹੈ। ਤੇ ਉਹਦੇ ਉੱਤੇ ਡੀਪ ਰਾਣੀ ਜਿਹਾ ਆਪਣਾ ਰਾਣੀ ਵਾਈਨ ਜਿਹਾ ਹੁੰਦਾ ਜਿਹੜਾ, ਉਹ ਵਾਲਾ ਕਲਰ ਬਾਟਮ ਦਾ, ਕਰੇਪ ਦੀ ਬਾਟਮ ਹੈ ਇਹਨਾਂ ਦੀ, ਠੀਕ ਹੈ। ਲਓ ਜੀ, ਹੁਣ ਇਹ ਸੂਟ ਦਿੰਨੇ ਆ ਤੁਹਾਨੂੰ ਆਪਾਂ, ਕੀ ਕਹਿੰਦੇ ਹੁੰਦੇ ਆ ਇਹਨਾਂ ਨੂੰ, Muslin cotton.
Muslin cotton.
Muslin cotton ਹੈ। ਪਹਿਲਾਂ ਤੁਹਾਨੂੰ ਦਿੰਦੇ ਸੀ ਛੇ ਸੌ ਚ, ਤੇ ਅੱਜ ਤੁਹਾਨੂੰ ਦੇ ਦੇਣੇ ਆ।
ਪਹਿਲਾਂ ਛੇ ਸੌ ਚ ਦਿੱਤੀ ਸੀ। ਪਰ
ਤੇ ਲਓ ਜੀ, ਇਹ ਸੂਟ ਅੱਜ ਤੁਹਾਨੂੰ ਸਾਢੇ ਚਾਰ ਸੌ ਚ ਦੇਣਾ ਹੈ ਅਸੀਂ।
ਹੂੰ
ਤੁਸੀਂ ਯਕੀਨ ਕਰ ਲਿਓ, ਸ਼ਿਪਿੰਗ ਵੀ ਪੱਲੇ ਪਾਤੀ, ਬਸ ਇਹ ਵੀ ਖਤਮ ਕਰਨੀ ਆ ਹੁਣ ਇਸ ਕਰਕੇ, ਠੀਕ ਹੈ।
ਹੂੰ
ਲਓ, ਕਿਉਂਕਿ ਜਿਹੜੇ ਲੋ ਪ੍ਰਾਈਸ ਵਾਲੇ ਹੁੰਦੇ ਆ, ਉਹਨਾਂ ਚ ਮਾਰਜਨ ਵੀ ਉਨੇ ਲੋ ਹੁੰਦੇ ਨੇ, ਤੇ ਉਹਦੇ ਵਿੱਚੋਂ ਵੀ ਅਸੀਂ ਤੁਹਾਨੂੰ ਹੁਣ ਸ਼ਿਪਿੰਗ ਵੀ ਐਂ ਕਹਿ ਲਓ ਕਿ ਆਪਣੇ ਕੋਲੋਂ ਪਾ ਕੇ ਤੁਹਾਨੂੰ ਦੇ ਰਹੇ ਹਾਂ। ਇਹ ਕਲਾਸ ਫੈਬਰਿਕ ਆਊਗਾ, ਬਹੁਤ ਸੋਹਣੇ ਸੋਹਣੇ ਪ੍ਰਿੰਟ ਨੇ। ਸਾਢੇ ਚਾਰ ਸੌ ਚ ਸੂਟ ਤੁਹਾਡੇ ਕੋਲੇ ਆ ਜਾਊਗਾ। ਲਓ ਜੀ, ਇੱਕ ਕਲਰ ਇਹ ਮਿਲੂਗਾ, ਇਹ ਹੈਗਾ ਜੀ ਡਾਰਕ ਗ੍ਰੇ ਹੁੰਦਾ ਜਿਹੜਾ ਕਿ ਬਲੈਕ, ਬਲੈਕ।
ਬਲੈਕ ਹੀ ਹੈ।
ਲਓ ਜੀ, ਬਲੈਕ ਕਲਰ ਦੇ ਉੱਤੇ ਪਿੰਕ ਦੀ ਪ੍ਰਿੰਟਿੰਗ, ਆਲ ਓਵਰ ਸੂਟ ਹੈ, ਠੀਕ ਹੈ, ਬਹੁਤ ਸੋਹਣਾ ਹੈ। ਸਾਢੇ ਚਾਰ ਸੌ ਚ ਸੂਟ ਤੁਹਾਡੇ ਘਰ ਆ ਜਾਊਗਾ। ਲਓ, ਅਗਲਾ ਇਹ ਆ ਗਿਆ, ਹਲਕਾ ਕਲਰ ਹੈ, ਲੈਣ ਦੇਣ ਖੜਾ ਰਹਿੰਦਾ ਹੈ ਲਾਈਫ ਦੇ ਵਿੱਚ, ਠੀਕ ਹੈ। ਤੇ ਉਸ ਹਿਸਾਬ ਨਾਲ ਚੀਜ਼ਾਂ ਬਹੁਤ ਸੋਹਣੀਆਂ ਨੇ, ਫੈਬਰਿਕ ਬਹੁਤ ਸੋਹਣਾ, ਵਿਦਆਊਟ ਲਾਈਨਿੰਗ ਬਣ ਜਾਂਦਾ, ਠੀਕ ਹੈ। ਤੇ ਸਾਢੇ ਚਾਰ ਸੌ ਚ ਸੂਟ ਤੁਹਾਡੇ ਘਰ ਆ ਜਾਊਗਾ। ਲਓ ਜੀ, ਅਗਲਾ, ਇਹ ਤਾਂ ਤੁਹਾਨੂੰ ਜਿਹੜੇ ਰੇਟ ਤੇ ਸਾਡੇ ਕੋਲੇ ਵੀ ਨਹੀਂ ਸੀ ਆਏ, ਉਸ ਰੇਟ ਤੇ ਅਸੀਂ ਸ਼ਿਪਿੰਗ ਵੀ ਆਪਣੇ ਕੋਲੋਂ ਪਾ ਕੇ ਦੇ ਰਹੇ ਹਾਂ ਤੁਹਾਨੂੰ। ਲਓ, ਕਿਉਂਕਿ ਅਸੀਂ ਫਿਨਿਸ਼ ਕਰਨੀਆਂ ਹੁਣ ਸਾਰੀਆਂ ਚੀਜ਼ਾਂ, ਇਹ ਅਸੀਂ ਬਹੁਤ ਕਾਹਲਾ ਪੈ ਰਿਹਾ ਕੰਮ, ਸੀਜ਼ਨ ਅਗਲਾ ਸ਼ੁਰੂ ਹੋਣ ਤੋਂ ਪਹਿਲਾਂ ਪਹਿਲਾਂ ਅਸੀਂ ਫਰਸ਼ ਪਵਾ ਲਈਏ। ਲਓ ਜੀ, ਅਗਲਾ ਦੇਖੋ, ਕਲਰ ਪ੍ਰਿੰਟ ਬਹੁਤ ਸੋਹਣਾ ਹੈ, ਬਿਊਟੀਫੁਲ, ਠੀਕ ਹੈ। ਲਓ ਅਗਲਾ ਐਮ ਸੀਰੀਜ਼ ਦੇ ਸੂਟ ਨੇ, ਐ ਨਹੀਂ ਹੈਗਾ ਕਿ ਕੁਝ ਵੀ ਹੈ, ਐਮ ਸੀਰੀਜ਼ ਦੇ ਦੇ ਰਹੇ ਹਾਂ ਤੁਹਾਨੂੰ, ਆ ਦੇਖੋ, ਠੀਕ ਹੈ। ਲਓ ਅਗਲਾ ਇਹ ਆ ਗਿਆ, ਅਗਲਾ ਆ ਗਿਆ ਇਹ ਵਾਲਾ, ਠੀਕ ਹੈ। ਹਾਂ, ਲਾਈਟ ਫਿਰੋਜ਼ੀ, ਹਾਂ ਲਾਈਟ ਫਿਰੋਜ਼ੀ ਜਿਹਾ ਕਲਰ ਹੈ ਤੇ ਬਹੁਤ ਸੋਹਣੀ ਉਹਦੇ ਤੇ ਪ੍ਰਿੰਟਿੰਗ ਹੈ।
ਹਾਂਜੀ।
ਸੌਫਟ ਕੱਪੜਾ ਹੁੰਦਾ ਬਿਲਕੁਲ ਇਹ, ਵੇਅਰਿੰਗ ਇਹਦੀ ਸੌਫਟ ਸੌਫਟ ਜੀ ਹੁੰਦੀ ਹੈ, ਠੀਕ ਹੈ, ਕਿਉਂਕਿ ਜਿਹੜੀ ਕਾਟਨ ਮਸਲੀਨ ਹੈ, ਵਿੱਚ ਮਸਲੀਨ ਦਾ ਥ੍ਰੈਡ ਹੈ, ਤਾਂ ਸੌਫਟਨੈਸ ਹੈਗੀ ਕੱਪੜੇ 'ਚ, ਜਿਵੇਂ ਮਰਜ਼ੀ ਤੁਸੀਂ ਸਕਿਨ ਇਸ਼ੂ ਵੀ ਹੈ ਤਾਂ ਵੀ ਪਾ ਸਕਦੇ ਹੋ, ਠੀਕ ਹੈ। ਲਓ ਜੀ, ਆ ਲਓ, ਪਿੰਕ, ਪੀਚ, ਠੀਕ ਹੈ। ਮੈਸੇਜ ਫਾਈਨਲ ਪਾਉਂਦੇ ਜਾਣੇ। ਸੇਮ ਦੇ ਵਿੱਚ ਇੱਕ ਕਲਰ ਇਹ ਆ ਗਿਆ, ਬਿਲਕੁਲ ਹੀ ਹਲਕਾ ਜਿਹਾ ਮਹਿੰਦੀ ਮਹਿੰਦੀ ਟਾਈਪ ਹੀ ਹੈ, ਹਲਕਾ ਮਹਿੰਦੀ ਜਾਂ ਪਿਸਤਾ ਮਹਿੰਦੀ ਜਾਂ, ਹਾਂ ਠੀਕ ਹੈ ਜੀ।
ਹੂੰ ਪਿਸਤਾ ਮਹਿੰਦੀ ਜੀ ਹਾਂ, ਸੁੱਕੀ ਮਹਿੰਦੀ ਜੀ ਬਸ।
ਪ੍ਰਿੰਟ ਸਾਰੇ ਸੋਹਣੇ ਸੋਹਣੇ ਨੇ। ਆ ਲਓ, ਬਹੁਤ ਸੋਹਣਾ ਪ੍ਰਿੰਟ ਹੈ, ਬਹੁਤ ਪਿਆਰਾ ਲੱਗ ਰਿਹਾ ਸੂਟ। ਆ ਲਓ, ਅਗਲਾ ਆ ਗਿਆ ਇਹ ਵਾਲਾ, ਹਲਕਾ ਮਹਿੰਦੀ ਜਿਹੀ ਹੈ ਵੀ, ਮਹਿੰਦੀ ਮਸਟਰਡ ਜਿਹਾ। ਲਓ ਜੀ, ਪੀਚ ਫਲਾਵਰ, ਬਹੁਤ ਪ੍ਰਿੰਟ ਬਹੁਤ ਸੋਹਣਾ ਹੈ, ਠੀਕ ਹੈ। ਬਹੁਤ ਪਿਆਰੀਆਂ ਚੀਜ਼ਾਂ ਨੇ, ਤੁਹਾਡੇ ਕੋਲੇ ਬਹੁਤ ਆਏ ਹੋਏ ਨੇ ਪਹਿਲਾਂ ਤੇ ਉਹਨਾਂ ਕੋਲੇ ਫੇਰ ਜਾਣਗੇ, ਮੈਨੂੰ ਪੱਕਾ ਪਤਾ ਹੈ, ਕਿਉਂਕਿ ਉਹਨਾਂ ਕੋਲੇ ਤਾਂ ਪਹੁੰਚਿਆ ਹੋਇਆ ਕੱਪੜਾ, ਪਤਾ ਹੈ ਵੀ ਕੀ ਹੈ। ਲਓ ਜੀ, ਠੀਕ ਹੈ, ਪਿੰਕ ਸੇਮ ਦਾ ਫਲਾਵਰ ਪ੍ਰਿੰਟ, ਸੋਹਣਾ ਜਿਹਾ ਅਨੀਅਨ ਪਿੰਕ ਜਿਹਾ ਨਹੀਂ ਹੁੰਦਾ ਜਿਹੜਾ, ਉਹ ਵਾਲਾ ਪਿੰਕ ਕਲਰ,
ਗ੍ਰੀਨ।
ਗ੍ਰੀਨ, ਠੀਕ ਹੈ। ਘੁਲਮਾ ਘੁਲਮਾ ਜਿਹਾ ਪ੍ਰਿੰਟ ਹੈ ਇਹਦਾ, ਹੈ ਭਾਵੇਂ ਫਲਾਵਰ ਵੱਡਾ ਜਿਹਾ, ਕਿਤੇ ਕਿਤੇ ਦਿਖਦਾ ਫਲਾਵਰ, ਬਾਕੀ ਤਾਂ ਪੱਤੀਆਂ ਜਿਹੀਆਂ। ਲਓ ਜੀ, ਨੈਕਸਟ ਫੇਰ ਆ ਗਿਆ ਅਨੀਅਨ ਜਿਹਾ, ਹੈ ਨਾ, ਹਾਂ ਅਨੀਅਨ ਪਿੰਕ ਜਿਹਾ।
ਹਾਂਜੀ।
ਇਹ ਤਾਂ ਹੁਣ ਜਮਾਂ ਹੀ ਫ੍ਰੀ ਵਾਲਾ ਹੀ ਕੰਮ ਹੋ ਗਿਆ। ਲਓ ਪੀਚ, ਹਾਂ ਲਓ ਜੀ, ਇਹ ਦੇਖੋ ਕਿਹੜਾ ਜੀ, ਪਿਸਤਾ ਜਿਹਾ ਹੀ ਹੈ, ਹਾਂ ਸੇਮ ਦਾ ਪਿਸਤਾ ਜਿਹਾ ਕਲਰ ਹੈ, ਪਿੰਕ, ਠੀਕ ਹੈ,
ਹਾਂਜੀ। ਹਾਂਜੀ। ਮਸਟਰਡ।
ਮਸਟਰਡ। ਮੈਸੇਜ ਫਾਈਨਲ ਪਾਇਓ, ਮਿਲਣਗੇ ਤਾਂ ਹੀ, ਤੁਹਾਨੂੰ ਵੀ ਪਤਾ ਹੈ ਵੀ ਇਹ ਚੀਜ਼ਾਂ ਮਿੰਟੋ ਮਿੰਟੀ ਭੱਜ ਜਾਂਦੀਆਂ ਸਾਡੇ ਹੱਥੋਂ। ਲਓ, ਇਹਨਾਂ ਦੀ ਕੁਆਂਟੀਟੀ ਹੀ ਅਸੀਂ ਬਹੁਤ ਰੱਖੀ ਹੋਈ ਸੀਗੀ, ਕਿਉਂਕਿ ਸਾਡੀ ਇੱਥੇ ਵੀ ਇਹਨਾਂ ਚੀਜ਼ਾਂ ਦੀ ਰਿਕੁਆਇਰਮੈਂਟ ਰਹਿੰਦੀ ਹੈ, ਦੇਣ ਲੈਣ ਕਰਨਾ ਬੰਦੇ ਨੇ, ਹੋਰ ਕਰਨਾ ਹੈ, ਹਨਾ, ਤੇ ਜਾਂ ਵੈਸੇ ਵੀ ਗਰਮੀਆਂ ਦੇ ਵਿੱਚ। ਲਓ, ਬਹੁਤ ਪਿਆਰਾ ਜਿਹਾ ਬੱਦਲਵਾਈ ਜੀ ਪ੍ਰਿੰਟ ਹੈ। ਲਓ ਜੀ, ਬਿਨਾਂ ਲਾਈਨਿੰਗ ਤੋਂ ਬਣਦੇ ਨੇ ਇਹ, ਕੁਛ ਨਹੀਂ ਇਹਨਾਂ ਦਾ ਵਿਗੜਦਾ। ਲਓ ਲਓ ਜੀ, ਠੀਕ ਹੈ, ਆਉਣਾ ਇਹੀ ਕੁਛ ਹੈ ਮੁੜ ਕੁੜ ਕੇ, ਚੀਜ਼ਾਂ ਇਹੀ ਬਾਰ-ਬਾਰ ਆਉਣੀਆਂ। ਲਓ, ਇਹ ਆ ਗਿਆ ਜੀ, ਬਹੁਤ ਪਿਆਰਾ ਜਿਹਾ ਪ੍ਰਿੰਟ, ਵਾਈਟ ਦੇ ਉੱਤੇ ਹੈ, ਬਟ ਵਾਈਟ ਨੂੰ ਦਬਾਇਆ ਹੋਇਆ ਕਲਰਸ ਨੇ, ਬਹੁਤ ਸੋਹਣਾ ਲੱਗ ਰਿਹਾ ਸੂਟ। ਲਓ ਜੀ, ਅਗਲਾ ਐਮ ਸੀਰੀਜ਼ ਦਾ ਸੂਟ ਇਸ ਰੇਟ ਤੇ ਪੋਸੀਬਲ ਹੀ ਨਹੀਂ ਕੋਈ ਦੇ ਦੇਵੇ, ਬਿਲਕੁਲ ਹੀ, ਕਿਉਂਕਿ ਇਹ ਤਾਂ ਤੁਹਾਨੂੰ ਹੋਲਸੇਲ ਤੋਂ ਵੀ ਥੱਲੇ ਚਲਾ ਗਿਆ ਕੰਮ। ਲਓ ਦੇਖੋ, ਠੀਕ ਹੈ। ਅਗਲਾ ਆ ਗਿਆ ਜਾਮਨੀ। ਹਾਂ, ਬਹੁਤ ਸੋਹਣਾ ਫਿਰੋਜ਼ੀ, ਬਿਊਟੀਫੁਲ, ਬਹੁਤ ਸੋਹਣਾ ਲੱਗ ਰਿਹਾ ਫਿਰੋਜ਼ੀ ਕਲਰ ਨਾਲ, ਹਰਾ ਜਿਹਾ ਤੇ ਫਿਰੋਜ਼ੀ ਜਿਹਾ ਰਲਮਾ ਮਿਲਮਾ, ਬਹੁਤ ਸੋਹਣਾ। ਲਓ ਜੀ, ਅਗਲਾ ਦੇਖੋ, ਇਹ ਆ ਗਿਆ ਛੋਟਾ ਪ੍ਰਿੰਟ, ਬਹੁਤ ਪਿਆਰਾ, ਸੀਨੀਅਰਸ ਲਈ ਬਹੁਤ ਸੋਹਣੀ ਚੀਜ਼ ਹੈ। ਅਗੇਨ ਦੱਸਣਾ ਹੀ ਔਖਾ ਹੈ, ਬਸ ਦੇਖ ਹੀ ਲਓ, <laughs> ਲਾਸਟ ਸੀ।
ਹੂੰ ਲਾਸਟ।
<laughs> ਚਲੋ ਜੀ, ਲਓ ਜੀ, ਇਹ ਸੀ ਸਾਡੀ ਸੁਪਰ ਡੁਪਰ ਤੋਂ ਵੀ ਉੱਪਰ <laughs> ਵਾਲੀ ਸੇਲ, ਜਿਹਨੂੰ ਤੁਸੀਂ ਫਟਾਫਟ ਦੇਖ ਕੇ ਫਾਈਨਲ ਕਰਦੇ ਜਾਣਾ। ਬਾਕੀ ਆਪਣੇ ਬਜ਼ੁਰਗਾਂ ਦਾ ਖਿਆਲ ਰੱਖੋ, ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਇਹ ਵਾਲੇ ਸੂਟਾਂ ਦੀ ਵੇਟ ਬਹੁਤ ਜਣਿਆਂ ਨੂੰ ਹੁੰਦੀ ਹੈ। ਤੇ ਜੇ ਨਾ ਤੁਹਾਡੇ ਕੋਲੇ ਵੀਡੀਓ ਕਈ ਵਾਰੀ ਆਉਣੋਂ ਹਟ ਜਾਂਦੀ, ਕਈ ਵਾਰੀ ਜੇ ਤੁਸੀਂ ਇੱਕ ਅੱਧਾ ਦਿਨ ਮਿਸ ਕਰ ਦੋ ਨਾ ਦੇਖਣ ਤੋਂ, ਫਿਰ ਏ ਆਈ ਅੱਜਕੱਲ੍ਹ ਚੱਲ ਰਹੀ ਹੈ ਤਾਂ ਆਉਣ ਤੁਹਾਡੇ ਸਾਹਮਣੇ ਆਉਣੋਂ ਹਟ ਜਾਂਦੀ, ਤੇ ਸਰਚ ਕਰ ਲਿਆ ਕਰੋ ਉੱਪਰ ਭਰ ਕੇ KLER CLOTH HOUSE, ਠੀਕ ਹੈ ਜੀ। ਤੇ ਲਓ ਜੀ, ਮਿਲਾਂਗੇ ਅਗਲੀ ਵੀਡੀਓ 'ਚ। ਆਪਣੇ ਬਜ਼ੁਰਗਾਂ ਦਾ ਰੱਖੋ ਖਿਆਲ, ਧੀਆਂ ਭੈਣਾਂ ਦਾ ਵਧਾਓ ਮਾਣ, ਤੇ ਇਹਨਾਂ ਭੈਣਾਂ ਨਾਲ ਵੀ ਜੁੜੇ ਰਹੋ।